ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਲੱਗੇ ਵਲੌਗ ਦੀ ਸ਼ੁਰੂਆਤ ਕਰਨ। ਸਾਰਿਆਂ ਤੋਂ ਪਹਿਲਾਂ ਤਾਂ ਲਾਉਣਾ ਸੀਗਾ ਪੋਚਾ ਪੋਚਾ ਮੰਮੀ ਕਹਿੰਦੇ ਰਹਿਣ ਦੇ, ਪੋਚੇ ਨੂੰ ਛੱਡ ਵੀ ਤੂੰ ਬਾਹਰ ਜਾ ਕੇ ਐਕਸਰਸਾਈਜ਼ਾਂ ਵਗੈਰਾ ਕਰ। ਚਲੋ ਆਪਾਂ ਹੁਣ ਉੱਥੇ ਜਾ ਕੇ ਕਰਦੇ ਹਾਂ ਐਕਸਰਸਾਈਜ਼ਾਂ ਬਹੁਤ ਦਿਨਾਂ ਬਾਅਦ। ਸੱਚੀ ਕਹਿੰਦੀ ਕਦੇ ਦਵਾਈਆਂ ਨਾਲ ਐਵੇਂ ਮਤਲਬ ਵੀਕਨੈਸ ਜੀ ਮਹਿਸੂਸ ਹੋਣ ਲੱਗ ਜਾਂਦੀ, ਕਦੇ ਐਵੇਂ ਲੱਗਦਾ ਬੀਪੀ ਘੱਟ ਰਿਹਾ, ਕਦੇ ਹਾਸੀ ਆਈ ਜਾਂਦੀ ਹੈ, ਕਦੇ ਰੋਣਾ ਹੀ ਆਈ ਜਾਂਦਾ ਤੇ ਰੋਣਾ ਬੰਦ ਨਹੀਂ ਹੁੰਦਾ ਗਾ। ਤਾਂ ਕਰਕੇ ਹੁਣ ਕਰਦੇ ਹਾਂ ਐਕਸਰਸਾਈਜ਼ਾਂ ਬਾਹਰ ਜਾ ਕੇ, ਸੋ ਤਾਂ ਕਿ ਮਾੜਾ ਮੋਟਾ ਫਰਕ ਪੈ ਜਾਵੇ। ਮੂੰਹ ਐਡਾ ਵੱਡਾ ਹੋਈ ਜਾਂਦਾ ਹੈ ਤਾਂ ਐਵੇਂ ਵੀ ਨਹੀਂ ਪਤਾ ਲੱਗਦਾ ਵੀ ਸੁੱਜ ਰਿਹਾ ਕਿ ਮੋਟਾ ਹੋ ਰਿਹਾ। ਸੋ ਸੋ ਚੱਲਦੇ ਹਾਂ ਬਾਹਰੇ, ਹੁਣ ਬਾਹਰੇ ਜਾ ਕੇ ਕਰਦੇ ਹਾਂ ਐਕਸਰਸਾਈਜ਼ਾਂ, ਕਿਉਂਕਿ ਮੈਂ ਹੋ ਗਈ ਬਹੁਤ ਦੁਖੀ। ਮੈਨੂੰ ਹਰ ਇੱਕ ਪੁੱਛੀ ਜਾਂਦਾ ਹੈਗਾ ਵੀ ਤੈਨੂੰ ਕੀ ਹੋਇਆ, ਤੇਰੇ ਮੂੰਹ ਨੂੰ ਕੀ ਹੋਇਆ। ਹੁਣ ਮੈਂ ਕੀ ਦੱਸਾਂ ਕਿਸੇ ਨੂੰ ਕੀ ਹੋਇਆ। ਤਾਂ ਇਹ ਤਾਂ ਐਵੇਂ ਜਿਹਾ ਹੋ ਗਿਆ ਮੂੰਹ ਜਿਵੇਂ ਪ੍ਰਿੰਟਾਂ ਲੜੀਆਂ ਹੁੰਦੀਆਂ, ਪ੍ਰਿੰਟਾਂ ਲੜੀਆਂ ਹੁੰਦੀਆਂ ਨੇ, ਐਵੇਂ ਜਿਹੀ ਉਹ ਬਣੀ ਜਾਂਦੀ ਹੈ। ਮੈਂ ਤਾਂ ਜਿਵੇਂ ਗੁਬਾਰੇ 'ਚ ਹਵਾ ਨਹੀਂ ਭਰ ਦਿੰਦਾ, ਹੋਰ ਫੁੱਲ ਗਿਆ। ਮੈਂ ਚਲੋ ਬਾਹਰ ਜਾ ਕੇ ਕਰਦੇ ਐਕਸਰਸਾਈਜ਼ਾਂ। ਤੁਸੀਂ ਸਾਰੇ ਜਣੇ ਕਹਿੰਦੇ ਹੁੰਦੇ ਹੋ ਨਾ ਮਮਤਾ ਐਕਸਰਸਾਈਜ਼ਾਂ ਕਰਿਆ ਕਰ, ਸੋ ਹੁਣ ਤੋਂ ਬਾਅਦ ਤੁਹਾਨੂੰ ਡੇਲੀ ਦੀ ਡੇਲੀ ਐਕਸਰਸਾਈਜ਼ਾਂ ਦੇਖਣਗੀਆਂ। ਚਲੋ ਜੀ ਬਾਹਰ ਚੱਲੀਏ। ਹੈਲੋ ਜੀ ਹੈਲੋ, ਦੇਖੋ ਆਪਾਂ ਆ ਗਏ ਬਾਹਰ, ਬਹੁਤ ਮਜ਼ਾ ਆ ਰਿਹਾ। ਪਹਿਲਾਂ ਮੈਂ ਬੜੀ ਆਸਾਨੀ ਨਾਲ ਖੜੀ ਹੋ ਜਾਂਦੀ ਸੀ, ਹੁਣ ਇੰਨੀ ਮੋਟੀ ਜਿਹੀ ਹੋਈ ਜਾਂਦੀ ਹੁਣ ਮੇਰੇ ਤੋਂ ਐ ਮੈਂ ਮਤਲਬ ਉੱਠਣਾ ਬਹੁਤ ਔਖਾ ਲੱਗਦਾ, ਪਰ ਸਹੀ ਹੈ। ਮੈਂ ਮਤਲਬ ਐਕਸਰਸਾਈਜ਼ ਕਰਨੀ ਹੋਵੇ ਬਹੁਤ ਵਧੀਆ ਤਰੀਕਾ ਹੈ, ਹਨਾ ਮੰਮਾ?
ਹਾਂ।
ਦੇ ਆਪਦੇ ਆਪ ਨੂੰ ਹੈ ਵੀ ਐਵੇਂ ਉੱਠਣਾ। ਪਹਿਲਾਂ ਮੇਰੀਆਂ ਬਾਹਾਂ ਬਹੁਤ ਕੰਬ ਜਾਂਦੀਆਂ ਸੀ, ਬਟ ਹੁਣ ਆਹੋ ਕਿੱਡਾ ਪੜਾਕਾ ਉੱਠਿਆ ਹੋਇਆ।
ਹੋਰ। ਗੋਡੇ ਚੋਂ ਹਨਾ?
ਨਾ ਨਾ, ਮੋਢੇ 'ਚ, ਬਾਂਹ 'ਚ ਹੋਏ।
ਅੱਛਾ।
ਓਏ ਹੁਣ ਆ ਗਏ ਆਪਾਂ ਬਾਹਰ। ਪਹਿਲਾਂ ਤਾਂ ਮੈਂ ਕਿਹਾ ਵੀ ਪੂਰੇ ਘਰ ਜੇ ਦਾ ਚੱਕਰ ਕੱਟ ਕੇ ਇੱਧਰ ਗੋਭੀ ਗੁੱਭੀ ਵਾਲਾ ਸਾਰਾ ਨਿਬੇੜਾ ਹੋ ਗਿਆ, ਸਾਰੇ ਕਿਤੇ ਆਹੀ ਕੁਛ ਹੋਇਆ ਪਿਆ ਹੈਗਾ, ਮਤਲਬ ਸਰੋਂ ਤੇ ਸੁੰਡੀਆਂ ਲੱਗ ਰਹੀਆਂ ਨੇ। ਹੁਣ ਮੈਨੂੰ ਐ ਲੱਗੀ ਜਾਂਦਾ ਤੇ ਸਾਰੇ ਕਿਤੇ ਹੀ ਵੱਧਣਗੀਆਂ। ਉਸ ਤੋਂ ਪਹਿਲਾਂ ਪਹਿਲਾਂ ਹੀ ਇਹਨਾਂ ਨੂੰ ਚੱਕ ਦੇਣਾ ਚਾਹੀਦਾ ਗਾ, ਮਤਲਬ ਪੱਟ ਦੇਣੀ ਚਾਹੀਦੀ ਹੈ ਇਹ ਸਰੋਂ ਸਰੋਂ, ਹਨਾ ਮੰਮੀ? ਸਰੋਂ ਕਾਹਤੋਂ ਲਾ ਰੱਖੀ ਹੈ?
ਲਾਈ ਕਾਹਨੂੰ ਐ, ਇਹ ਤਾਂ ਕੋਈ ਦਾਣਾ ਵਿੱਚ ਹੀ ਕਾਸੇ ਚ ਆ ਜਾਂਦਾ ਹੁੰਦਾ, ਵੀ ਹੋ ਜਾਂਦੀ ਹੈ।
ਹੂੰ।
ਲਾਈ ਨਹੀਂ ਹੈਗੀ।
ਬਾਕੀ ਮੇਥਿਆਂ ਤੇ ਵੀ ਫੁੱਲ ਹੀ ਆ ਰਹੇ ਨੇ।
ਹਾਂ।
ਸਾਰੇ ਕਿਤੇ ਗਾਜਰ ਪੈ ਗਿਆ। ਸੋ ਇਹਨੂੰ ਵੀ ਦੇਖਾਂਗੇ, ਇਹਨੂੰ ਕਰਾਂਗੇ ਸਮਾਰਨ ਦੀ ਕੋਸ਼ਿਸ਼। ਉਸ ਤੋਂ ਪਹਿਲਾਂ ਇੱਕ ਦੋ ਚੱਕਰ ਉੱਧਰ ਵੀ ਕੱਟਦੇ ਹਾਂ, ਤੁਹਾਨੂੰ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ੀ ਹੋਊਗੀ, ਹਨਾ? ਤੁਸੀਂ ਦੇਖਿਆ ਬਾਹਾਂ ਨੀ ਮੇਰੀਆਂ ਕੰਬ ਰਹੀਆਂ ਹੈਗੀਆਂ, ਪਹਿਲਾਂ ਜੋ ਬਾਹਾਂ ਹੀ ਐਵੇਂ ਕਰਨ ਲੱਗ ਜਾਂਦੀਆਂ ਸੀ ਵੀ ਜਦੋਂ ਨਿਕਲਣੀ ਹੈ, ਪਰ ਹੁਣ ਮੇਰੀਆਂ ਬਾਹਾਂ ਦਾ ਕੰਮ ਥੋੜ੍ਹਾ ਸੈੱਟ ਹੈ। ਸੋ ਹੁਣ ਦੇਖਦੇ ਹਾਂ ਅੱਗੇ ਅੱਗੇ ਮਾਲਕ ਦੀ ਜਿਵੇਂ ਮਰਜ਼ੀ। ਸੱਚੀ ਕਹਿੰਦੀ ਸ਼ਕਲ ਤਾਂ ਮੇਰੀ ਦਿਖਾਉਣ ਜੋਗੀ ਰਹੀ ਨਹੀਂ ਹੈਗੀ।
ਮੂੰਹ ਤਾਂ ਮੇਰਾ ਆਈ ਹੋਇਆ ਪਿਆ ਗੁਬਾਰੇ ਵਰਗਾ, ਮੈਨੂੰ ਤਾਂ ਆਪ ਹੀ ਦੇਖ ਕੇ ਆਪ ਹੀ ਹਾਸੀ ਨਿਕਲੀ ਜਾਂਦੀ। ਇਹਦੇ ਸ਼ੀਸ਼ੇ 'ਚ ਜਦੋਂ ਜਦੋਂ ਆਦਾ ਮੂੰਹ ਦੇਖਦੀ ਹਾਂ, ਮੈਨੂੰ ਤਾਂ ਆਪ ਹੀ ਹਾਸੀ ਆਈ ਜਾਂਦੀ ਵੀ ਆਹ ਕੀ ਬਣ ਗਿਆ।
ਜੇ ਕੋਈ ਪੁੱਛੇ ਮੂੰਹ ਨੂੰ, ਐਂ ਕਹਿ ਦਿਆ ਕਰ ਬੱਬਲ ਗਮ ਪਾਈ ਹੋਈ ਹੈ ਮੂੰਹ 'ਚ।
ਹੂੰ।
ਰੱਖਿਆ ਤਾਂ ਹੋ ਰਹੇਗਾ।
ਹਾਂ, ਇਹਦੇ ਨਾਲ ਵੀ ਸੁੱਜ ਜਾਂਦਾ, ਇਹਦੇ ਨਾਲ ਵੀ ਸੁੱਜਦਾ।
ਹੂੰ।
ਆਜੋ ਚੱਲੀਏ ਫਿਰ ਉਧਰਲੇ ਵਿਹੜੇ 'ਚ।
ਹਾਂ। ਹਾਂ।
ਲੋ ਜੀ ਲੋ, ਹੁਣ ਆਪਾਂ ਆਪਣੀ ਮੰਜੀ ਕੋਲ ਪਹੁੰਚ ਗਏ। ਇੱਥੇ ਵੀ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕੀ ਕਰਾਂਗੇ। ਅੱਜ ਫੇਰ ਦੇਖ ਦਿਆਂਗੇ ਹਨਾ, ਨਹੀਂ ਤਾਂ ਪਹਿਲਾਂ ਮੇਰਾ ਦਮ ਹੀ ਬੜਾ ਚੜ ਜਾਂਦਾ ਸੀ, ਪਰ ਅੱਜ ਮੈंने ਕੁਛ ਖਾਇਆ ਪੀਤਾ ਨਹੀਂ ਹੋਇਆ। ਤੇ ਆਪਣੀ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਲੌਕ ਤੇ ਨਾਲ ਦੀ ਨਾਲ ਗੇੜ ਕੱਢਣੀ ਕੱਢਦੇ ਹਾਂ ਸਟਾਰਟ। ਮਮਾ ਆਸਾਨੀ ਨਾਲ ਉੱਠ ਗਈ ਹਨਾ, ਕੋਈ ਐਵੇਂ ਜਿਹਾ ਤਾਂ ਨਹੀਂ ਹੋ ਰਿਹਾ ਹੈਗਾ ਬਈ।
ਹੂੰ। ਨਾ, ਠੀਕ ਉੱਠ ਗਈ ਹਾਂ।
ਹੂੰ
ਉੱਠਣ ਦੀ ਕੋਸ਼ਿਸ਼ ਕਰੇਂਗੀ ਤਾਂ ਉੱਠਿਆ ਹੀ ਜਾਊਗਾ।
ਹੂੰ ਹੂੰ ਉਹੀ ਮਾਂ, ਮੇਰੇ ਦਿਲ ਚ ਡਰ ਜਿਹਾ ਵਾਲਾ ਹੈ ਨਾ।
ਹਾਂ, ਬਾਹਲਾ ਡਰ ਬੈਠ ਰਿਹਾ।
ਹੂੰ
ਬਾਹਲਾ ਟਾਈਮ ਹੋ ਗਿਆ ਨਾ ਬੈਠੀ ਨੂੰ।
ਹੂੰ ਮੈਨੂੰ ਲੱਗਦਾ ਹੈ ਮੈਥੋਂ ਵੀ ਖੜਾ ਹੋਇਆ ਹੀ ਨਹੀਂ ਜਾਣਾ, ਚੱਲਿਆ ਹੀ ਨਹੀਂ ਜਾਣਾ।
ਕੁਛ ਨਹੀਂ ਹੁੰਦਾ, ਐ ਤਾਂ ਛੋਟੇ ਬੱਚੇ ਵੀ ਬਹੁਤ ਡਿੱਗਦੇ ਹੁੰਦੇ ਨੇ। ਫਿਰ ਉਹ ਉੱਠਣ ਦੀ ਕੋਸ਼ਿਸ਼ ਨਹੀਂ ਛੱਡਦੇ ਹੈਗੇ ਨਿਆਣੇ ਵੀ।
ਪਰ ਛੋਟੇ ਬੱਚੇ ਉੱਠ ਜਾਂਦੇ ਨੇ, ਜਿਹੜੇ ਹਿਸਾਬ ਨਾਲ ਮੇਰਾ ਮੋਟਾਪਾ ਵੱਧ ਰਿਹਾ, ਮੈਨੂੰ ਨਹੀਂ ਲੱਗਦਾ ਮੇਰੇ ਤੋਂ ਉੱਠਿਆ ਜਾਊਗਾ।
ਹਾਂ।
ਤੈਨੂੰ ਲੱਗਦਾ ਮੰਮਾ ਤੂੰ ਚੱਕ ਲੇਂਗੀ ਮੈਨੂੰ?
ਕੁਛ ਨਹੀਂ ਹੁੰਦਾ। ਚੱਕ ਲੂੰਗੀ, ਕੁਛ ਨਹੀਂ ਹੁੰਦਾ।
ਹੈਂ?
ਕੁਛ ਨਹੀਂ ਹੁੰਦਾ ਫਿਰ, ਜਾਂ ਫਿਰ ਮੈਂ ਵੀ ਡਿੱਗ ਜੂੰਗੀ, ਤੂੰ ਚੱਕ ਲਈ। ਕੁਛ ਤਾਂ ਹੋਊਗਾ ਹੀ।
ਦੋ ਚਾਰ ਗੇੜੇ ਇਹਦੇ ਤੇ ਡੇਲੀ ਤੇ ਡੇਲੀ ਕੱਢਣ ਦੀ ਕੋਸ਼ਿਸ਼ ਕਰਿਆ ਕਰਾਂਗੇ ਹਨਾ ਮੰਮਾ?
ਹੋਰ ਲੱਤਾਂ 'ਚ ਜਾਨ ਜੀ ਪੈ ਜੇ।
ਹੂੰ
ਜਿਵੇਂ ਹੁਣ ਬੈਠੀ ਰਹਿੰਦੀ ਤਾਂ ਹੋਰ ਸਰੀਰ ਤਾਂ ਸਾਰਾ ਫੁੱਲ ਰਹੇਗਾ, ਲੱਤਾਂ ਕਮਜ਼ੋਰ ਹੋ ਰਹੀਆਂ ਨੇ। ਜੇ ਗੇੜਾ ਕੱਢੇ ਤਾਂ ਲੱਤਾਂ 'ਚ ਵੀ ਸੱਤ ਆ ਜੇ।
ਹੂੰ ਉਹ ਲੱਤਾਂ 'ਚ ਐਵੇਂ ਲੱਗਦਾ ਵੀ ਸੱਤ ਤਾਂ ਹੈਗਾ ਹਨਾ, ਡਰ ਵਾਲਾ ਹਨਾ, ਡਰ ਵਾਲਾ ਹੋ ਰਿਹਾ।
ਹੂੰ। ਡਰ ਬਾਹਲਾ ਹੋ ਰਿਹਾ। ਹਾਂ। ਡਰ ਐਂ ਖੁੱਲੂਗਾ ਹੁਣ, ਜਿਵੇਂ ਮੰਜੀ ਨਾਲ ਗੇੜੇ ਕੱਢ ਲਏ।
ਹੂੰ
ਬਸ ਐਂ ਫਿਰ ਆਹ ਫੜ ਕੇ ਵੀਲਚੇਅਰ ਫੜ ਕੇ ਗੇੜ ਕੱਢ ਲਿਆ, ਐਂ ਹੌਲੀ ਹੌਲੀ ਡਰ ਖੁੱਲੂਗਾ। ਕਦੇ ਉਹਦੇ ਨਾਲ ਤੁਰ ਲਈ, ਸਟੈਂਡ ਨਾਲ।
ਹੂੰ ਹੌਲੀ ਹੌਲੀ ਕਰ ਲਓ ਜੀ।
ਹਾਂ।
ਹੁਣ ਲੱਗੇ ਰੋਟੀ ਖਾਣ, ਐਕਸਰਸਾਈਜ਼ਾਂ ਵਗੈਰਾ ਹੋ ਗਈਆਂ। ਅੱਜ ਬਹੁਤ ਮਜ਼ਾ ਆਇਆ ਰੋਟੀ ਰੋਟੀ ਖਾ ਕੇ। ਫਿਰ ਦੇਖਦੇ ਆਂਗੇ ਹੁਣ ਅੱਗੇ ਦਾ ਵੀ ਕੀ ਕਰਨਾ ਹੈ। ਆਜੋ ਸਾਰੇ ਜਣੇ ਖਾ ਲਓ ਰੋਟੀ ਸੰਗਤਾਂ।
ਹੈਲੋ ਹੈਲੋ, ਹੋਈ ਦਵਾਈਆਂ ਦਵਾਈਆਂ ਲੈ ਕੇ ਸੌਂਗੇ, ਸੌਂ ਕੇ ਉੱਠ ਕੇ ਆਏ ਹੋਏ, ਸਾਰਾ ਕੁਛ ਕਰ ਕੁਰ ਕੇ, ਸੱਚੀ ਕਹਿੰਦੀ ਹਾਂ। ਹੁਣ ਚੱਲਦੇ ਆਂਗੇ ਬਾਹਰ। ਮੰਮੀ ਨੇ ਤੇਲ ਮਾਲਿਸ਼ ਕੀਤਾ ਸਿਰ ਤੇ, ਬਹੁਤ ਮਜ਼ਾ ਜਿਹਾ ਆ ਗਿਆ। ਅਸਲੀ ਚ ਆ ਗਿਆ ਜ਼ਿੰਦਗੀ ਚ ਨਹੀਂ ਹੈ ਨਾ ਮੰਮੀ?
ਹੋਰ।
ਅਸਲ ਜ਼ਿੰਦਗੀ ਚ ਆ ਗਿਆ ਅੱਜ, ਸਵਰਗ ਚ ਆ ਜਾ ਮੰਮਾ। ਚਲੋ ਫਿਰ ਚੱਲੀਏ ਬਾਹਰ। ਚਲੋ ਬਾਈ ਚਲੋ, ਆ ਜਾ ਪ੍ਰਿੰਸੀ। ਉੱਧਰ ਸਾਰਿਆਂ ਨੂੰ ਬਾਹਰ ਕੇ ਲਿਆਉਂਦੇ ਨੇ ਆਪਣੀਆਂ ਬਾਗ ਬਾੜੀਆਂ। ਇਹ ਕਿੰਨਾ ਮਜ਼ਾ ਆ ਰਿਹਾ ਹੈਗਾ।
ਹੁਣ ਤਾਂ ਲੰਮੀਆਂ ਹੋ ਗਈਆਂ ਪੱਤੇ ਜੇ, ਵੱਡੇ ਵੱਡੇ।
ਹੂੰ।
ਬੜੇ ਬੜੇ ਹੋ ਗਏ।
ਹਾਂ।
ਕੀ ਬੜੇ ਬੜੇ ਹੋ ਗਏ?
ਕੱਖ।
ਹਾਂ। ਹੂੰ।
ਕਣਕ ਵੱਡੀ ਹੋ ਗਈ, ਮੇਥੀ, ਪਾਲਕ, ਧਨੀਆ ਸਾਰਾ ਕੁਛ ਵੱਡਾ ਵੱਡਾ ਹੋ ਗਿਆ।
ਹੋਰ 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 ਐ ਉੱਪਰ ਦੇ ਰਹਿੰਦੀਆਂ ਇੰਨੀਆਂ ਸੁੰਡੀਆਂ ਲੱਗ ਰਹੀਆਂ ਨੇ।
ਹਾਂ, ਮੁੜ।
ਫਿਰ ਝਾੜ ਦੋ ਦੀਦੀ।
ਹੂੰ।
ਝਾੜ ਦੋ।
ਨਹੀਂ, ਇਹ ਝੜਦੀਆਂ ਥੋੜ੍ਹੀ, ਝੜ ਕੇ ਉਹ ਨੀਚੇ ਪੈਣਗੀਆਂ ਪਾਲਕ ਤੇ ਧਨੀਏ ਤੇ ਇਹਨਾਂ ਚੀਜ਼ਾਂ ਤੇ। ਜਦੋਂ ਇਹਨਾਂ ਚੀਜ਼ਾਂ ਤੇ ਪੈਣਗੀਆਂ, ਉਹ ਚੀਜ਼ਾਂ ਖਰਾਬ ਹੋਣਗੀਆਂ। ਦੇਖ, ਆਪਣੀ ਬਾੜੀ ਦੇ ਵਿੱਚ ਇੱਕੋ ਹੀ ਫੁੱਲ ਨਹੀਂ ਰਿਹਾ ਗੋਭੀ ਦਾ।
ਵੱਢ ਕੇ ਬਾਹਰ ਸਿੱਟ, ਵੱਢ ਕੇ ਬਾਹਰ ਸਿੱਟ।
ਆਹ ਦੇਖੋ, ਆਪਣੀ ਕਣਕ ਬੱਲੀਆਂ ਦਾ ਵੇਟ ਕਰ ਰਹੇ ਸੀਗੇ। ਆ ਬੱਲੀਆਂ ਹੋਣ ਲੱਗ ਗਈਆਂ ਇਸ ਤੇ, ਤੇ ਫਿਰ ਇਹਦਾ ਰਗੜ ਕੇ ਬਣਾਵਾਂਗੇ, ਇਹਦੇ ਚੋਂ ਜੂਸ ਕੱਢ ਕੇ ਇਹਦਾ ਜੂਸ ਮੈਨੂੰ ਪਿਆਉਣਗੇ। ਹਾਂ ਪ੍ਰੀਤੀ, ਬਹੁਤ ਬਿਮਾਰੀਆਂ ਠੀਕ ਹੁੰਦੀਆਂ ਨੇ ਇਹਦੇ ਨਾਲ।
ਮੱਲ ਹੋ ਜੂਗਾ ਫਿਰ ਮੇਰੇ।
ਹਾਂ ਦੀਦੀ।
ਹਾਂ, ਤੂੰ ਵੀ ਪੀ ਜੀ, ਤੂੰ ਵੀ ਪੀ ਜੀ ਪ੍ਰੀਤੀ। ਕਿਵੇਂ ਕਿਵੇਂ ਜੇ ਮੂੰਹ ਬਣਾਉਂਦਾ ਇਹਨੂੰ, ਮੈਨੂੰ ਲੱਗਦਾ ਪਤਾ ਨਹੀਂ ਇਹਦੇ ਬਾਰੇ ਕੁਛ। ਸੱਚੀ ਹੀ ਸੱਚੀ ਹੀ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੀ ਹਟਦੀਆਂ ਨੇ।
ਫਿਰ ਪੀ ਕੇ ਤਾਂ ਦਿਖਾ ਦਿਓ ਦੀਦੀ।
ਲੈ ਓਏ, ਹਾਂ, ਇੰਨੇ ਬੱਲੀਆਂ ਨੂੰ ਕੱਟ ਕੇ, ਉਹ ਕਰਕੇ ਵੀ ਮਤਲਬ ਤੋੜ ਕੇ, ਫਿਰ ਇਹਦੇ ਵਿੱਚੋਂ ਦਾਣੇ ਦਾਣੇ ਕੱਢ ਕੇ ਫਿਰ ਇਹਨਾਂ ਨੂੰ।
ਦਾਣੇ ਦੂਣੇ ਨੀ ਕੱਢਣੇ ਹੁੰਦੇ, ਇਹੀ ਰਗੜ ਲਈਦੇ ਹੁੰਦੇ ਗਾ ਕੁੰਡੀ ਚ।
ਹਾਂ। ਵੀ ਆਹ ਪਿੱਛੇ ਹਰੇ ਵੀ।
ਹਾਂ, ਰਗੜ ਕੇ ਬਸ ਇਹਨੂੰ ਪੁਣ ਕੇ ਚਾਹ ਪੂਣੀ ਨਾਲ, ਕੱਪੜੇ ਨਾਲ ਪੁਣ ਲੈ, ਬਸ ਪੁਣ ਕੇ ਇਹਨੂੰ ਪੀ ਲੈਣਾ।
ਅੱਛਾ।
ਕੱਢਣਾ ਕੁੱਢਣਾ ਨਹੀਂ ਹੁੰਦਾ ਕੁਛ ਵੀ ਇਹਦੇ ਵਿੱਚ।
ਸੱਚੀ ਹੋਈ ਪ੍ਰਿੰਸ, ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ।
ਇਹਦੇ ਵਿੱਚ ਤਾਂ ਦੁੱਧ ਜਿਹਾ ਹੀ ਨਿਕਲੂਗਾ।
ਬਹੁਤ ਮਸ਼ਹੂਰ ਹੈ ਇਹ, ਬਹੁਤ ਮਸ਼ਹੂਰ ਚੀਜ਼ ਹੈ ਇਹ। ਪਿੱਛੇ ਜਿਹੇ ਬਹੁਤ ਟ੍ਰੈਂਡ 'ਚ ਚੱਲੀ ਹੈ ਇਹ ਚੀਜ਼।
ਹਾਂ ਦੀਦੀ।
ਇਹਨਾਂ ਦੀਆਂ ਪੈਕਿੰਗਾਂ ਵੀ ਆਉਂਦੀਆਂ ਨੇ, ਪਰ ਉਹ ਪੈਕਿੰਗਾਂ ਨਾਲੋਂ ਵਧੀਆ ਤਾਂ ਇਹ ਹੈ ਵੀ ਆਪਦੇ ਘਰੇ ਕਰ ਲਓ। ਤਾਂ ਹੀ ਤਾਂ ਸਾਨੇ ਥੋੜ੍ਹੀ ਜਿਹੀ ਜਗ੍ਹਾ 'ਚ ਕਰਤਾ। ਸਾਈਕਲ ਦਾ ਕੰਮ ਕਰਾਂਗੇ ਕੱਲ੍ਹ ਨੂੰ, ਕਿਉਂਕਿ ਇਹਦੇ ਪੈਡਲ ਪੁਡਲ ਜੇ ਸੈੱਟ ਕਰਨ ਵਾਲੇ ਨੇ, ਉਹੀ ਪ੍ਰਿੰਸ ਰੱਸੀਆਂ ਬੰਨ੍ਹਣ ਵਾਲਾ ਸਿਸਟਮ ਦੁਬਾਰਾ ਦੁਬਾਰਾ ਕਰਨਾ ਪਊਗਾ। ਉਹ ਤਾਂ ਠੀਕ ਨਹੀਂ ਹੈਗਾ, ਦੁਬਾਰਾ ਫੇਰ ਬੂਟ ਫਸਾ ਫਸਾ ਕੇ ਜਵਾਕ ਤੋੜ ਗਏ ਇਹਨੂੰ। ਤੇ ਹੁਣ ਆਪਾਂ, ਹਾਂ, ਹੁਣ ਆਪਾਂ ਮੰਮੀ ਨਾਲ ਕੱਢ ਕੇ ਦੇਖਦੇ ਹਾਂ ਇੱਕ ਗੇੜਾ, ਠੀਕ ਹੈ।
ਰੱਸੀਆਂ ਹੀ ਤੋੜ ਦਿੰਦੇ ਨੇ।
ਤੇ ਹੁਣ ਆਪਾਂ ਸ਼ਾਮ ਦੀ ਆਪਣੀਆਂ ਪ੍ਰੈਕਟਿਸਾਂ ਹੋ ਗਈਆਂ ਸ਼ੁਰੂ, ਤੇ ਆਪਾਂ ਕੱਢ ਲਏ ਇੱਕ ਗੇੜਾ।
ਇਹਦੇ ਵਿੱਚ।
ਕੱਢ ਦਿਓ, ਫਿਰ ਸਾਨੂੰ ਇੱਕ ਕਰਕਰਾ ਦਵਾਂਗਾ।
ਓਕੇ, ਅਰੇ ਕੋਈ ਚੱਕਰ ਨਹੀਂ।
ਫਿਰ ਦਮ ਦੂੰ ਨਹੀਂ ਲੈਣਾ ਦੀਦੀ।
ਦਮ ਕਿੰਨੇ ਗੇੜੇ ਕੱਢਣੇ ਨੇ?
ਚਾਰ।
ਹੁਣ ਤਾਂ ਦੋ ਕਿਹਾ ਸੀ।
ਨਾ, ਚਾਰ।
ਹੁਣ ਤੂੰ ਤਾਂ ਵਧੀਆ ਜਾਣਾ।
ਮੇਰਾ।
ਮੈਨੂੰ ਨਹੀਂ ਲੱਗਦਾ ਮੈਂ ਮਮਤਾ ਨੂੰ ਗੇੜਾ ਕਢਾ।
ਚਲੋ ਚਲੋ।
ਮੰਮੀ ਕੋਈ।
ਮੈਨੂੰ ਤਾਂ ਲੱਗਦਾ ਮਮਤਾ ਹੀ ਮੈਨੂੰ ਕਢਾ ਰਹੀ।
ਚਲੋ ਚਲੋ ਭਾਈ, ਚਲੋ ਛੇਤੀ। ਹਾਏ, ਖੜਕਾ ਕਰਦਾ ਹੋ ਰਿਹਾ।
ਪੈਰਾਂ ਦਾ ਹੋ ਰਿਹਾ।
ਓਏ ਓਏ, ਚੱਲ ਹਾਏ।
ਚਲੋ ਲਾਓ ਗੇਟ ਤੇ ਹੱਥ।
ਚੱਲ ਗੇਟ ਤੇ ਹੱਥ।
ਯੈਸ।
ਓ ਆ ਚੱਕ, ਚੱਲ ਅੰਦਰ।
ਇਹ
ਜੇ ਤੁਸੀਂ ਨਹੀਂ ਜੇ ਚੱਲ ਜੇ ਤੂੰ ਜਿੱਤ ਗਏ ਤਾਂ ਮੈਂ ਖਵਾਉਂਗਾ, ਨਹੀਂ ਤੁਸੀਂ ਖਵਾਇਓ।
ਕੀ?
ਕਰ ਕਰੇ।
ਓਏ ਬਾਬੇ ਦੀ ਮੈਂ ਤੁਹਾਨੂੰ ਚਾਰ ਚੂਰ ਗੇੜੇ ਕੱਟੇ ਹੋਣੇ।
ਨਾ ਨਾ, ਹਾਰ ਗਏ, ਹਾਰ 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 ਗਏ ਦੀਦੀ। ਤੇ ਚੜ ਜਾਂਦਾ ਹੈ।
ਹਾਏ ਲਾ ਓਏ ਹਾਏ ਓਏ, ਥੱਕ ਗਈ ਮੈਂ ਤਾਂ, ਮੈਂ ਤਾਂ ਥੱਕ ਗਈ। ਰੁਕੋ, ਦਮ ਲੈ ਲਈ, ਚੱਲਦੇ ਹਾਂ।
ਲੈ ਤਾਂ ਤੁਸੀਂ ਹਾਰ।
ਤੈਨੂੰ ਲੱਗਦਾ ਹੈਗਾ ਮੇਰੀ ਹਾਲਤ ਦੇਖ ਕੇ ਵੀ ਮੈਂ ਚਾਰ ਗੇੜੇ ਕੱਢ ਲੂੰ?
ਹੋਰ ਦੀਦੀ।
ਐਡਾ ਦਾ ਢਿੱਡ ਹੋਇਆ ਪਿਆ ਮੇਰਾ ਭੁੱਲ ਕੇ, ਐਡਾ ਹੋ ਰਿਹਾ। ਮੈਨੂੰ ਤਾਂ ਪ੍ਰਿੰਸ ਦਾ ਮੂੰਹ ਸ਼ੀਸ਼ੇ ਚ ਦੇਖ ਕੇ ਆਪੇ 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 ਹਾਸੀ ਆਈ ਜਾਂਦੀ ਹੈ, ਮੈਂ ਕੀ ਬਣੀ ਪਈ ਹਾਂ। ਫਿਰ ਨਾ ਮੈਨੂੰ ਪਹਿਚਾਣ ਹੁੰਦੀ ਆਪਦੇ ਆਪ ਦੀ। ਮੰਮੀ ਆ ਜਾ। ਉਹ ਵੀ ਹਾਏ ਓਏ ਰੱਬਾ, ਜਿਹੜੇ ਹਿਸਾਬ
ਦਾਤੀ ਨਾ ਦੇ ਦੇ।
ਤੁਸੀਂ ਤਾਂ ਦੂਜੇ 'ਚ ਹਾਰ ਗਏ ਦੀਦੀ।
ਨਾਲ ਹੈ।
ਉਹ ਦੂਜੇ 'ਚ ਹਾਰ ਗਏ।
ਨਹੀਂ, ਹਾਰੀ ਨਹੀਂ, ਗੇੜਾ ਕੱਢ ਕੇ ਬੈਠਣਾ ਜ਼ਰੂਰੀ ਹੁੰਦਾ ਹੈਗਾ। ਪੈਰਾਂ ਭਾਰ ਬੈਠੀ।
ਲੈ ਬੈਠ ਨਾ, ਬੈਠਣਾ ਵੀ ਨਹੀਂ ਹੁੰਦਾ।
ਫਿਰ ਵੀ ਪੈਰਾਂ ਤੇ ਬੋਝ ਆਉਂਦਾ। ਹਾਂ, ਮਾਰਤਾ ਕੀ
ਹੇ ਰੱਬਾ, ਮੇਰੇ ਤੇ ਨਹੀਂ ਇੰਨੀ ਹਿੰਮਤ ਹੈਗੀ।
ਮਾਰਤਾ ਕੀ ਜਵਾਕ।
ਮੈਂ ਕੱਢਿਆ ਹੋਣਾ।
ਕੀ?
ਮੈਂ ਕੱਢਿਆ ਹੋਣਾ ਦੀਦੀ।
ਤੂੰ ਤਾਂ ਨਾਰਮਲ ਹੈ।
ਫੇਰ ਦੀਦੀ, ਕਿਉਂ ਮੈਂ ਬੰਦਾ ਨਹੀਂ ਹੈਗਾ ਦੀਦੀ?
ਠੀਕ ਹੈ, ਆਲੂ ਲੈ ਲਓ, ਆਲੂ ਸੌ ਦੇ ਬਾਰਾਂ ਕਿਲੋ।
ਉਹ ਇੰਨੇ ਸਸਤੇ ਆ।
ਕਿਉਂ ਸਸਤੇ? ਸੌ ਰੁਪਏ ਕਮਾ ਕੇ ਦੇਖ, ਫਿਰ ਪਤਾ ਲੱਗੂਗਾ।
ਕਮਾ ਕੇ ਦੇਖੀਏ ਦੀਦੀ।
ਹੈ?
ਕਮਾ ਕੇ ਦੇਖਣੇ ਪੈਣਗੇ ਹੁਣ।
ਹਾਂ, ਜਦੋਂ ਆਪਾਂ ਕਮਾਉਂਦੇ ਹਾਂ ਨਾ, ਫਿਰ ਪਤਾ ਲੱਗਦਾ ਹੈ। ਆਪਾਂ ਨੂੰ ਇਹ ਲੱਗਦਾ ਵੀ ਦਸ ਰੁਪਈਏ ਤਾਂ ਜਮੀ ਮਾਮੂਲੀ ਜਿਹੀ ਗੱਲ ਹੈ। ਤੇ ਇੱਕ ਤਾਂ ਤੂੰ ਕਮਾ ਕੇ ਦੇਖ, ਦੂਜਾ ਕਿਸ ਤੋਂ ਮੰਗ ਕੇ ਦੇਖੀ। ਆਪਣੇ ਮਾਂ ਬਾਪਾਂ ਤੋਂ ਸਿਵਾਏ ਹੋਰ ਕੋਈ ਲੈ ਜੇ ਤੈਨੂੰ ਕਿਸੇ ਨੇ ਦਸ ਰੁਪਏ ਵੀ ਦੇ ਤੇ, ਮੈਂ ਯਕੀਨ ਨਹੀਂ
ਜੇ ਦੇ ਤਿਆਰ ਫੇਰ ਦੀਦੀ।
ਦੇ ਦੂ? ਕੌਣ ਦੇ ਦੂ?
ਹੈਗੇ ਨੇ ਮੇਰੇ ਦੋਸਤ ਦੀਦੀ।
ਕਿੰਨੇ ਦਿਨ ਦੇ ਦੂ ਲਗਾਤਾਰ?
ਉਹ ਲਗਾਤਾਰ ਐ ਥੋੜੂ ਥੋੜੀ ਜਾਊਗਾ ਦੀਦੀ।
ਨਹੀਂ, ਲਗਾਤਾਰ ਦੀ ਗੱਲ ਦੱਸ। ਹਾਂ, ਇੱਕ ਵਾਰੀ ਤਾਂ ਚੰਗੇ ਬਣਨ ਲਈ ਤੈਨੂੰ ਮੈਂ ਵੀ ਦੇ ਦੂੰ, ਇੱਕ ਦਿਨ ਵਾਸਤੇ ਤੈਨੂੰ ਮੈਂ ਵੀ ਦੇ ਦੂੰ, ਪਰ ਜੇ ਹੁਣ ਤੂੰ ਕਹੇ ਵੀ ਮੇਰੇ ਤੋਂ ਇੱਕ ਮਹੀਨਾ ਲਗਾਤਾਰ ਤੂੰ ਆ ਕੇ ਡੇਲੀ ਡੇਲੀ ਦਸ ਰੁਪਏ ਮੰਗੇ, ਫਿਰ ਥੋੜ੍ਹ ਦੂੰਗੀ।
ਹਨਾ। ਐਵੇਂ ਫਿਰ ਤਾਂ ਕਿਤੇ ਨਾ ਕਿਤੇ ਮੈਂ ਵੀ ਤਾਂ ਐਂ ਸੋਚੂੰਗੀ ਨਾ ਵੀ ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਬਈ ਭਜਾ ਇਹਨੂੰ। ਐਵੇਂ ਉਹ ਚੀਜ਼ ਕਹਿੰਦੀ ਹਾਂ, ਉਹ ਆਪਣੇ ਮਾਂ ਬਾਪ ਹੀ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ।
ਉਹ ਤਾਂ ਮੈਂ ਮੰਨਦਾ ਦੀਦੀ।
ਹੈਂ?
ਉਹ ਤਾਂ ਮੈਂ ਮੰਨਦਾ।
ਹੂੰ ਤਾਂ ਕਰਕੇ ਆਪਦੇ ਮਾਂ ਬਾਪਾਂ ਦੀਆਂ ਗਾਲਾਂ ਦਾ, ਜੁੱਤੀਆਂ ਦਾ, ਗੁੱਸੇ ਦਾ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ। ਮਾਂ ਬਾਪ ਹੀ ਸੱਚੇ ਦਿਲੋਂ ਕਰਦੇ ਨੇ ਆਪਦੇ ਬੱਚੇ ਦਾ, ਹੋਰ ਕੋਈ ਨਹੀਂ ਕਰਦਾ।
ਦੀਦੀ, ਜ਼ਿਆਦਾ ਕੌਣ ਕਰਦਾ ਹੁੰਦਾ, ਮਾਂ ਜਾਂ ਬਾਪ?
ਮੇਰੇ ਭਾਈ ਇਹ ਸਾਰਿਆਂ ਦੇ ਐਕਸਪੀਰੀਅੰਸ ਵੈਸੇ ਅਲੱਗ ਅਲੱਗ ਹੁੰਦੇ ਨੇ, ਕਿਸੇ ਦੀ ਮਾਂ ਕਰਦੀ ਹੁੰਦੀ ਹੈ, ਕਿਸੇ ਦਾ ਬਾਪ ਜ਼ਿਆਦਾ ਕਰਦਾ ਹੁੰਦਾ। ਪਰ ਮੇਰਾ ਜਿਹੜਾ ਮੈਂ ਆਪਦੇ ਹਿਸਾਬ ਨਾਲ ਦੱਸਾਂ ਤਾਂ ਮੇਰੀ ਤਾਂ ਮਾਂ ਜ਼ਿਆਦਾ ਕਰਦੀ
ਤਾਂ ਮੇਰੀ ਮਾਂ। ਮੇਰੀ ਵੀ ਸੀ।
ਹੈ। ਦੇਖਦਾ ਹੈਗਾ ਜਿੰਨਾ ਕੁ ਕੁਛ ਮਤਲਬ ਮੈਂ ਦੇਖਿਆ ਜਿੰਨਾ ਕੁ, ਮੈਂ ਤਾਂ ਬਸ ਉਸ ਹਿਸਾਬ ਨਾਲ ਕਹਿ ਸਕਦੀ। ਬਾਕੀ ਰਹੀ ਗੱਲ ਹੋਰ ਘਰ ਪਰਿਵਾਰ ਦੇ ਮੈਂਬਰਾਂ ਦੀ, ਵੀ ਹਾਂ ਭੈਣ ਹੁੰਦੇ, ਭਾਈਆਂ ਹੁੰਦੇ, ਸਾਰੇ ਠੀਕ ਹੈ ਵੀ ਬਸ ਹੁੰਦੇ ਨੇ, ਪਰ ਮਾਂ ਤੋਂ ਜ਼ਿਆਦਾ ਨਹੀਂ ਮੈਨੂੰ ਲੱਗਦਾ ਹੈਗਾ ਕੋਈ ਕਰਦਾ।
ਇੱਕ ਦਿਨ ਦੀਦੀ ਡੈਡੀ ਆਹ ਆਹ ਬਈ ਪਤਾ ਨਹੀਂ ਮੈਂ ਕੂਲਰ ਤੇ ਕੀ ਕਰਤਾ ਸੀ।
ਹੂੰ
ਮੈਂ ਉਧਰੋਂ ਡੈਡੀ ਚੱਪਲ ਮਾਰਨ ਲੱਗਾ, ਮੰਮੀ ਕਹਿੰਦੇ, ਮੰਮੀ ਨੇ ਨਾਲ ਦੀ ਨਾਲ
ਹੂੰ
ਤੇ ਮੇਰੇ ਡੈਡੀ, ਪਤਾ ਨਹੀਂ ਮੈਂ ਕੂਲਰ ਤੇ ਕੀ ਕਰਤਾ ਸੀ, ਮੇਰਾ ਡੈਡੀ ਚੱਪਲ ਮਾਰਨ ਲੱਗਿਆ, ਮੰਮੀ ਨੇ ਉਹਦੀ ਰੋਕ ਲਿਆ ਡੈਡੀ ਨੂੰ।
ਹੂੰ। ਹਾਂ, ਮਾਂ ਮਾਂ ਹਾਂ ਕਈ ਕਈ ਨਾ ਡੈਡੀ ਵੀ ਬਹੁਤ ਵਧੀਆ ਹੁੰਦੇ ਨੇ। ਮੀਨਸ ਤੇਰਾ ਡੈਡੀ ਬਹੁਤ ਵਧੀਆ ਇਨਸਾਨ ਹੈ। ਉਹ ਐਵੇਂ ਵਧੀਆ ਵੀ ਮਤਲਬ ਉਹ ਬੰਦਾ ਨਾ ਤੁਹਾਡੀ ਪੜ੍ਹਾਈ ਦਾ, ਲਿਖਾਈ ਦਾ, ਖਾਣ ਪੀਣ ਦਾ, ਹਰ ਇੱਕ ਚੀਜ਼ ਦਾ ਵਾ ਧਿਆਨ ਰੱਖਦਾ ਹੈ ਤੁਹਾਡੀ ਦਾ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਮੇਰੀ ਜ਼ਿੰਦਗੀ 'ਚੋਂ ਤਾਂ ਘੱਟ ਰਹੀਆਂ ਨੇ ਵੀ ਮਤਲਬ ਮੈਂ ਜੇ ਕਹਾਂ ਵੀ ਮੇਰੇ ਡੈਡੀ ਬਹੁਤ ਧਿਆਨ ਦਿੰਦਾ ਇਹ ਚੀਜ਼ਾਂ 'ਤੇ, ਨਹੀਂ ਦਿੰਦਾ, ਬਿਲਕੁਲ ਨਹੀਂ ਦਿੰਦਾ।
ਡੈਡੀ ਨੇ
ਮੇਰੇ ਡੈਡੀ ਨੂੰ ਸਿਰਫ ਆਪਦਾ।
ਮੇਰੇ ਡੈਡੀ ਨੇ ਕਹਿ ਰੱਖਿਆ ਦੀਦੀ, ਜਿੰਨਾ ਪੜ੍ਹਨਾ ਪੜ੍ਹ ਲਓ, ਮੈਂ ਤਾਂ ਤੁਹਾਡੇ ਤੇ ਪੈਸੇ ਲਾ ਦੂੰਗਾ।
ਹਾਂ, ਤੇਰੇ ਡੈਡੀ ਦਾ ਮੈਨੇ ਦੇਖਿਆ ਵੀ ਹੁਣ ਤੇਰਾ ਡੈਡੀ ਜਿਵੇਂ ਤੂੰ ਮੇਰੇ ਲਈ ਟਿਊਸ਼ਨ ਆਉਂਦਾ, ਤੇਰਾ ਡੈਡੀ ਆਪ ਪੁੱਛਣ ਆਉਂਦਾ ਨਾ। ਮੇਰੇ ਡੈਡੀ ਨੇ ਤਾਂ ਮੈਨੂੰ ਲੱਗਦਾ ਅਸੀਂ ਜਿੰਨੀ ਟਾਈਮ ਵੀ ਪੜ੍ਹਿਆ, ਕਦੇ ਨਹੀਂ ਸਾਡੇ ਸਕੂਲ ਸਕਾਲ 'ਚ ਜਾ ਕੇ ਦੇਖਿਆ ਉਹਨੇ। ਤਾਂ ਹੀ ਤਾਂ ਮੈਂ ਕਹਿ ਰਹੀ ਹਾਂ, ਸਾਰਿਆਂ ਦਾ ਅਲੱਗ ਅਲੱਗ ਹੁੰਦਾ ਇਹ ਸਿਸਟਮ।
ਉਹ ਡੈਡੀ ਦਾ ਕੋਈ ਪਤਾ ਨਹੀਂ ਦੀਦੀ ਕਦੋਂ ਸਕੂਲ ਚ ਆਇਆ ਤਾਂ।
ਸਾਡੇ ਇਹ ਸਿਸਟਮ ਥੋੜ੍ਹਾ ਜਿਹਾ ਉਲਟ ਹੈਗਾ, ਤਾਂ ਕਰਕੇ ਚੱਲ ਬਾਕੀ ਸਾਰਿਆਂ ਦੇ ਆਪਦੇ ਆਪਦੇ ਐਕਸਪੀਰੀਅੰਸ ਹੁੰਦੇ ਨੇ ਜ਼ਿੰਦਗੀ ਤੋਂ। ਚੱਲ ਚਾਹੇ ਦੀ ਕੋਈ ਚੰਗਾ ਕਰੇ, ਚਾਹੇ ਦੀ ਕੋਈ ਬੁਰਾ ਕਰੇ, ਮੈਨੂੰ ਲੱਗਦਾ ਫਿਰ ਵੀ ਮਾਂ ਬਾਪਾਂ ਨੂੰ ਮਾੜਾ ਕਹਿਣਾ ਨਹੀਂ ਚਾਹੀਦਾ, ਹੈ ਨਾ। ਪਰ ਜਿਹੜੀ ਗੱਲ ਹੈ, ਜਿਹੜੀਆਂ ਜਿਹੜੀਆਂ ਚੀਜ਼ਾਂ ਮਤਲਬ ਮੈंने ਤੁਹਾਡੀਆਂ ਦੇਖਿਆ ਨਾ, ਤੇਰੇ ਡੈਡੀ ਦਾ ਦੇਖਿਆ ਗਾ ਨੇਚਰ, ਸਾਡੇ ਨਾਲ ਇਹੋ ਜਿਹਾ ਕੁਛ ਨਹੀਂ ਰਿਹਾ। ਜਾਂ ਆਹ ਚੀਜ਼ ਸਕੂਲ 'ਚ ਜਾਣਾ ਜਾਂ ਪੜ੍ਹਨਾ ਜਾਂ ਨਾ, ਸਾਡੇ ਵਾਲਾ ਬਾਪੂ ਤਾਂ ਸਿੱਧੀ ਛਿੱਤਰ ਪਰੇਡ ਹੀ ਕਰਦਾ ਹੁੰਦਾ ਸੀ, ਜਿੱਦੇ ਕਦੇ ਬੈਗ ਦੇਖਦਾ ਹੁੰਦਾ ਸੀ ਸਾਡੇ ਉਹਦੇ, ਮਤਲਬ ਕਦੇ ਕਿਸੇ ਦੇ ਕਿਤੇ ਰਾਇਤਾ ਧਰਤਾ, ਕਿਸੇ ਦੇ ਕਿਤੇ।
ਹਾਂ, ਥੱਪੜ ਤਾਂ ਮਾਰਦੇ ਹੀ ਹੁੰਦੇ ਨੇ ਦੀਦੀ ਡੈਡੀ।
ਡੰਗਰਾਂ ਵਾਂਗੂ ਕੁੱਟ ਦਿੰਦਾ ਸੀ ਸਾਡੇ ਵਾਲਾ ਤਾਂ।
ਐਵੇਂ ਨਹੀਂ ਦੀਦੀ, ਗਲਤੀ ਤੇ ਹੁੰਦਾ ਸੀ।
ਨਾ ਨਾ, ਸਾਡੇ ਵਾਲੇ ਨਹੀਂ, ਸਾਡੇ ਵਾਲਾ ਤਾਂ ਬਾਪੂ ਦਾ ਉਹੀ ਸਿਸਟਮ ਹੈ। ਚੱਲ ਛੱਡ, ਹੁਣ ਮੈਂ ਤੈਨੂੰ ਕੀ ਉਹ ਬੁਰੀ ਗੱਲ ਦੱਸਾਂ ਉਹਦੀ। ਤਾਂ ਕਰਕੇ ਚਲੋ ਦੇਖਦੇ ਹਾਂ, ਅੱਜ ਇੱਕ ਗੇੜਾ ਕੱਢਿਆ, ਕੱਲ੍ਹ ਨੂੰ ਦੋ ਗੇੜੇ ਤੇ ਨਾਲ ਸਾਈਕਲ ਚਲਾਵਾਂਗੇ ਤੇ ਨਾਲ ਨਾਲ ਸਵੇਰੇ ਦੇ ਟਾਈਮ ਤੁਹਾਨੂੰ ਦਿਖਾਇਆ ਤੀ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਵਗੈਰਾ ਕੀਤੀ। ਬਾਕੀ ਇੱਕ ਚੀਜ਼ ਹੋਰ ਮੇਨ, ਜਿਹੜੀ ਥੈਰੇਪੀਆਂ ਚੱਲ ਰਹੀਆਂ ਨੇ, ਮਤਲਬ ਉਹਨਾਂ ਦਾ ਥੋੜ੍ਹਾ ਥੋੜ੍ਹਾ ਮੰਮੀ ਨੂੰ ਵੀ ਹਿਸਾਬ ਆਈ ਜਾਂਦਾ ਵੀ ਕਿਵੇਂ ਕੀ। ਤੇ ਬਾਕੀ ਅਸੀਂ ਐਵੇਂ ਵੇਟ ਕਰ ਰਹੇ ਹਾਂ ਵੀ ਪ੍ਰਿੰਸੀ ਘਰੇ ਹੋਵੇ ਤੇ ਵੀ ਇੱਕ ਜਣਾ ਵੀਡੀਓ ਬਣਾ ਦੇ, ਕਿਉਂਕਿ ਮੰਮੀ ਕਰਨੀਆਂ ਆਉਂਦੀਆਂ ਨੇ ਤਾਂ ਕਦੇ ਇੱਧਰ ਹੋਣਾ, ਕਦੇ ਉੱਧਰ ਹੋਣਾ, ਮਤਲਬ ਫਿਰ ਉਹ ਸਟੈਂਡ ਤੇ ਲਾਇਆ ਵਾ, ਫੋਨ ਕੰਮ ਨਹੀਂ ਕਰਦਾ ਹੈਗਾ।
ਕਿਉਂ ਜੀ?
ਹੈਂ?
ਕੋ ਕੰਮ।
ਕਿਉਂਕਿ ਹਿੱਲਦਾ ਰਹਿੰਦਾ ਨਾ ਬੰਦਾ ਪ੍ਰਿੰਸੀ। ਮੰਮੀ ਕਦੇ ਇੱਧਰ ਟੱਪ ਗਈ, ਕਦੇ ਇੱਧਰ ਟੱਪ ਗਈ ਐਵੇਂ। ਤਾਂ ਅਸੀਂ ਵੇਟ ਕਰ ਰਹੇ ਹਾਂ ਵੀ ਪ੍ਰਿੰਸ ਘਰੇ ਹੋਵੇ ਤੇ ਇੱਕ ਵਧੀਆ ਜਿਹੀ ਵੀਡੀਓ ਆਪਾਂ ਬਣਾਈਏ, ਉਹ ਸਾਰਿਆਂ ਦੇ ਲਈ ਉਹ ਹੈਲਪਫੁੱਲ ਹੋਵੇ, ਜਿਵੇਂ ਜਿਹਨੂੰ ਵੀ ਕੋਈ ਦਿੱਕਤ ਪ੍ਰੋਬਲਮ ਚੱਲਦੀ ਹੈਗੀ, ਕਿਸੇ ਦੀ ਵੀ ਵੀਡੀਓ ਹੈ ਜਿਹੜੀ ਆਪਣੇ ਕੰਮ ਆਵੇ, ਠੀਕ ਹੈ। ਉਹਦੇ ਤੇ ਬਹੁਤ ਵਧੀਆ ਥੈਰੇਪੀ ਦੀ ਵੀਡੀਓ ਬਣਾਵਾਂਗੇ, ਪੁਆਇੰਟ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਸਮਝਾਵਾਂਗੇ ਉਹਦੀ ਵੀ ਚੀਜ਼ ਵੀ ਕਿਵੇਂ ਕਿਵੇਂ ਕੀ ਕੀ ਕਰਨਾ ਚਾਹੀਦਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਜੇਕਰ ਕੋਸ਼ਿਸ਼ ਚੰਗੀ ਲੱਗੀ ਤੇ ਵੀਡੀਓ ਨੂੰ ਜ਼ਰੂਰ ਤੋਂ ਲਾਈਕ ਕਰਿਓ। ਉਧਰ ਦੇਖੋ ਮੇਰੀ ਮੰਮੀ ਕੀ ਕੰਮ ਕਰਨ ਲੱਗੀ।
ਗੰਦਾ ਜਿਹਾ ਮੰਜਾ ਉਹ।
ਇੱਧਰ ਲੱਗੀ ਮੇਰੀ ਮੰਮੀ ਮੰਜਾ ਧਰਨ। ਦਾਲ ਸਬਜ਼ੀ ਕਾਹਦੀ ਬਣੂ ਬਾਈ?
ਛੋਲਿਆਂ ਦੀ ਦਾਲ ਪਾਲਕ ਪਾ ਕੇ।
ਹੈਂ?
ਛੋਲਿਆਂ ਦੀ ਦਾਲ ਪਾਲਕ ਪਾ ਕੇ।
ਓਕੇ, ਚਲੋ ਠੀਕ ਹੈ ਜੀ, ਠੀਕ ਹੈ, ਬਾਏ ਬਾਏ ਸਾਰਿਆਂ ਨੂੰ।
ਪਾਲਕ।
ਹਰਪ੍ਰੀਤ ਸਤਿ ਸ਼੍ਰੀ ਅਕਾਲ।